ਦੋਸਤੋ, ਕੀ ਹਾਲ ਨੇ ਵੀ? ਸਤਿ ਸ੍ਰੀ ਅਕਾਲ। ਅੱਜ ਇੱਕ ਬੰਦੇ ਨੂੰ ਤੁਹਾਨੂੰ ਮਿਲਾਉਣਾ ਮੈਂ ਨਾ, ਇੱਕ ਕਹਾਣੀ ਹੁੰਦੀ ਦੇਖੀ। ਪ੍ਰਾਈਵੇਟ ਡਾਕਟਰ ਇੱਕ ਨੂੰ ਕਹਿੰਦੇ, ਬੀਬੀ ਨੂੰ ਕਹਿੰਦੇ, ਤੇਰੇ ਬੱਚੇਦਾਨੀ 'ਚ ਰਸੌਲੀਆਂ ਨੇ। ਕਿੰਨੇ ਸਾਲ ਪਹਿਲਾਂ ਦੀ ਗੱਲ ਹੈ ਜੀ ਉਹ?
ਉਹ 7 ਸਾਲ ਪਹਿਲਾਂ।
ਉੱਚੀ ਬੋਲਿਓ ਮਾੜਾ ਜਿਹਾ।
7 ਕੁ ਸਾਲ ਪਹਿਲਾਂ ਦੀ ਗੱਲ ਆ।
ਕੀ ਨਾਮ ਸੀ ਉਹਦਾ ਬੀਬੀ ਦਾ? ਕਿੱਥੇ ਦੇ ਰਹਿਣ ਵਾਲੇ ਸੀ?
ਉਹ ਧਲੇਰ ਦੇ ਸੀ।
ਧਲੇਰ ਪਿੰਡ ਦੀ ਬੀਬੀ ਸੀ। 7 ਸਾਲ ਪਹਿਲਾਂ ਡਾਕਟਰ ਕੀ ਕਹਿੰਦੇ ਸੀ ਵੀ ਹੁਣੇ ਆਪਰੇਸ਼ਨ ਕਰਾਓ?
ਹੁਣੇ ਕਰਾਓ ਕਹਿੰਦੇ ਜੀ, ਇਹਦਾ ਅਰਜੈਂਟ ਆ, ਇਹਦਾ ਜੀ ਐਂ ਹੋ ਜੂ ਇਹਦਾ।
ਵੀ ਇਹਦਾ ਕੈਂਸਰ ਵੀ ਬਣ ਸਕਦਾ ਹੈ। ਅੱਛਾ, ਫੇਰ ਉਹ ਆ ਗਏ ਮੇਰੇ ਕੋਲੇ, ਤੁਸੀਂ ਨਾਲ ਸੀਗੇ?
ਹਾਂ ਜੀ, ਮੈਂ ਨਾਲ ਸੀ ਉਹ।
ਅੱਛਾ, ਫੇਰ ਆਪਾਂ ਪੀਜੀਆਈ ਆਪਰੇਸ਼ਨ ਕਰਾਇਆ?
ਨਾ ਜੀ, ਕਰਾਇਆ ਨਹੀਂ।
ਕੀ ਬਣਿਆ ਸੀ ਪੀਜੀਆਈ?
ਉਹਨਾਂ ਨੇ ਉਹੀ ਚੈੱਕਅਪ ਜਿਹੜੇ ਬਾਹਰ ਇਹਨਾਂ ਨੇ 10,000 ਦੇ ਕੀਤੇ ਸੀ, ਉਹੀ 2000 ਦੇ ਪੀਜੀਆਈ ਹੋਏ ਨੇ, ਉਹ 'ਚ ਈ ਦਵਾਈ ਹੋਈ ਆ, ਉਹ 'ਚ ਈ ਆਰਾਮ ਆ ਗਿਆ। ਅੱਜ
ਕਿੰਨੇ ਸਾਲ ਹੋ ਗਏ?
ਇਹ 7 ਸਾਲ ਹੋ ਗਏ, ਅੱਜ ਉਹ ਕੈਨੇਡਾ ਬੈਠੇ ਨੇ ਬੰਦੇ।
ਕੈਨੇਡਾ?
ਹਾਂਜੀ।
ਕੋਈ ਤਕਲੀਫ ਨਹੀਂ?
ਕੋਈ ਤਕਲੀਫ ਨਹੀਂ, ਵਧੀਆ ਹੈ।
ਉਹ ਕਿੱਧਰ ਗਿਆ ਫਿਰ ਜਿਹੜਾ ਕਹਿੰਦੇ ਸੀ ਐਂ ਹੋ ਜਾਊਗਾ ਜੀ, ਐਂ ਹੋ ਜਾਊਗਾ?
ਜੀ, ਡਾਕਟਰ ਕਹਿੰਦੇ ਜੀ ਲਿਆਓ ਪੈਸੇ, 65,000 ਲਿਆਓ, 70, ਠੇਕਾ ਕਰਦੇ ਜੀ। ਵੀ
ਕੀ ਇਹਨਾਂ ਡਾਕਟਰਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ?
ਦੇਖੋ ਜੀ,
ਜਿਹੜੇ ਬਿਨਾਂ ਮਤਲਬੋਂ ਹੀ ਬੱਚੇਦਾਨੀ ਦਾ ਆਪਰੇਸ਼ਨ ਕਰਨ ਲੱਗੇ ਸੀ।
ਗਲਤ ਤਾਂ ਜੀ ਗਲਤ ਹੀ ਆ।
ਬਿਨਾਂ ਮਤਲਬੋਂ ਹੀ ਸੀ ਆਪਰੇਸ਼ਨ ਇਹ?
ਹਾਂ ਜੀ, ਹਾਂ, ਬਿਨਾਂ ਮਤਲਬ।
ਅੱਛਾ, ਅੱਜ ਤੁਸੀਂ ਉਹੀ ਦੇਖ ਕੇ ਤੁਸੀਂ ਅੱਜ ਆਪਦੇ ਵਾਈਫ ਦਾ ਗੋਡੇ ਲਈ ਗਏ ਸੀ। ਤੁਹਾਨੂੰ ਪਹਿਲੇ ਦਿਨੇ ਉਹਨਾਂ ਨੇ ਟਾਈਮ ਦੇਤਾ ਗੋਡਿਆਂ ਦਾ ਅੱਜ ਜਾਂ ਨਹੀਂ?
ਹਾਂ ਜੀ, ਹਾਂ, ਅੱਜ ਪਹਿਲੇ ਦਿਨ ਹੀ। ਉਹ ਕਹਿੰਦੇ ਵੀ 8 ਮਾਰਚ ਨੂੰ ਆ ਜਾਓ।
ਕਿੰਨੇ ਦੇ ਗੋਡੇ ਕਹਿੰਦੇ ਨੇ, ਘੱਟ ਤੋਂ ਘੱਟ ਕਿੰਨੇ ਦੇ?
ਉਹ ਕਹਿੰਦੇ ਵੀ ਜਿਹੋ ਜਿਹੇ ਤੁਸੀਂ ਪਵਾਉਣੇ ਨੇ, ਉਹੋ ਜਿਹੇ ਨੇ, 1 ਲੱਖ 30 ਤੋਂ ਲੈ ਕੇ 2 ਲੱਖ 30 ਤਾਈਂ ਨੇ ਦੋਨੇ।
1.30 ਤੋਂ ਲੈ ਕੇ 2.30 ਤੱਕ। ਉਹ ਵੀ ਤੁਹਾਡੇ ਕੋਲੇ ਕਾਰਡ ਨਹੀਂ ਹੈਗਾ, ਨਹੀਂ ਤੁਹਾਡੇ ਫ੍ਰੀ ਪੈ ਜਾਂਦੇ।
ਨਹੀਂ, ਜੇ ਉਹ ਕਾਰਡ ਹੁੰਦਾ, ਹਾਂ ਜੀ, ਫ੍ਰੀ ਕਹਿੰਦੇ ਨੇ ਉਹ, ਫ੍ਰੀ ਪੈ ਜਾਂਦੇ, ਕੋਈ ਪੈਸਾ ਨਹੀਂ ਲੱਗਣਾ।
ਦੋਸਤੋ, ਹੁਣ ਦੋ ਗੱਲਾਂ ਤੁਹਾਨੂੰ ਮੈਂ ਦੱਸਦੀ ਆਂ। ਇੱਕ ਤਾਂ 1,30,000 ਦੇ ਗੋਡੇ ਪੈਂਦੇ ਨੇ ਜਾਂ 2,30,000 ਦੇ ਪੀਜੀਆਈ 'ਚ, 2-4 ਦਿਨਾਂ 'ਚ ਟਾਈਮ ਮਿਲ ਜਾਂਦਾ ਪੀਜੀਆਈ 'ਚ। ਇੱਕ ਤਾਂ ਇਹ ਗੱਲ ਹੋ ਗਈ। ਦੂਜੀ ਗੱਲ ਇਹ ਹੋ ਗਈ, ਇਹਨਾਂ ਦੇ ਰਿਸ਼ਤੇਦਾਰ ਸੀਗੇ, ਬੱਚੇਦਾਨੀ ਦਾ ਆਪਰੇਸ਼ਨ ਕਰਦੇ ਸੀ, ਕਹਿੰਦੇ ਹੁਣੇ ਕਰਾਓ, ਨਹੀਂ ਇਹ ਕੈਂਸਰ ਬਣ ਜੂਗੀ। ਅੱਜ ਬੰਦਾ ਕਿਹੜੇ ਸ਼ਹਿਰ 'ਚ ਹੈ ਜੀ ਉਹ?
ਕੈਨੇਡਾ ਬੈਠਾ ਜੀ।
ਕੈਨੇਡਾ ਬੈਠੇ ਨੇ ਜੀ ਉਹ ਆਪਦੀ ਬੇਟੀ ਕੋਲੇ, ਕਿਉਂਕਿ ਉਹਨਾਂ ਦੀ ਵੀ ਪੀਆਰ ਲੱਗ ਗਈ। ਕੁੱਪ ਦੇ ਹੈਗੇ ਸੀ ਫੋਟੋਗ੍ਰਾਫਰ, ਹੁਣ ਤਾਂ ਆਪਣੇ ਮਿੱਤਰ ਬਣ ਚੁੱਕੇ ਨੇ। ਕਈ ਵਾਰੀ ਕਮੈਂਟ ਵੀ ਕਰਦੇ ਨੇ ਉਹ ਵੀ ਸਤੀਸ਼ ਜੀ ਦੇਖ ਲਓ, ਇੰਨੇ ਸਾਲ ਹੋ ਗਏ, ਆਪਾਂ ਵੀ ਠੀਕ ਹੋ ਗਏ। ਇਸ ਲਈ ਬਚਿਆ ਕਰੋ, ਕੋਸ਼ਿਸ਼ ਕਰਿਆ ਕਰੋ, ਪੀਜੀਆਈ ਚਲੇ ਜਾਓ। 4 ਦਿਨ ਦੀ ਮਿਹਨਤ ਹੈ ਯਾਰ, ਬਾਹਰ ਕੋਈ ਪਤਾ ਨਹੀਂ ਤੁਹਾਡਾ ਕਿਹੜਾ ਆਪਰੇਸ਼ਨ ਬਿਨਾਂ ਲੋੜ ਤੋਂ ਹੀ ਕਰ ਦੇਣ। ਅੱਛਾ ਜੀ, ਤੁਹਾਡਾ ਹੋਸਟ, ਤੁਹਾਡਾ ਦੋਸਤ Satish NGO worker.